ਪਿਆਰਿਓ, ਸਭ ਨੂੰ ਸ਼ਾਲੋਮ। ਬਾਈਬਲ ਦੇ ਵਿੱਚੋਂ ਆਪਾਂ ਕੁਝ ਲੋਕਾਂ ਤੇ ਗੌਰ ਕਰਾਂਗੇ ਜਿਨ੍ਹਾਂ ਦੀ ਸ਼ੁਰੂਆਤ ਬਹੁਤ ਵਧੀਆ ਤਾਂ ਸੀ, ਲੇਕਿਨ ਉਹਨਾਂ ਦਾ ਐਂਡ ਬਹੁਤ ਮਾੜਾ ਹੋਇਆ। ਉਹਨਾਂ ਦਾ ਬਹੁਤ ਮਾੜਾ ਹਾਲ ਹੋਇਆ ਅਤੇ ਉਹਨਾਂ ਦੀ ਸਥਿਤੀ ਬੇਸਹਾਰਾ ਹੋ ਚੁੱਕੀ ਸੀ। ਅਤੇ ਉਹਨਾਂ ਦੇ ਇਸ ਹਾਲਾਤ ਵਿੱਚ ਪਹੁੰਚਣ ਦੇ ਕਾਰਨ ਤੇ ਅੱਜ ਅਸੀਂ ਗੌਰ ਕਰਾਂਗੇ। ਪਿਆਰਿਓ, ਕਈ ਵਿਸ਼ਿਆਂ 'ਚ ਜਦੋਂ ਸਾਡਾ ਨੁਕਸਾਨ ਹੁੰਦਾ ਹੈ, ਜਦੋਂ ਦੁੱਖਾਂ 'ਚ ਪੈ ਜਾਂਦੇ ਹਾਂ, ਆਰਥਿਕ ਤੌਰ ਤੇ ਕਮਜ਼ੋਰ ਹੋ ਜਾਂਦੇ ਹਾਂ, ਜਦੋਂ ਆਤਮਿਕ ਲੈਵਲ 'ਚ ਕਮਜ਼ੋਰ ਹੁੰਨੇ ਹਾਂ, ਪਰਮੇਸ਼ਵਰ ਤੋਂ ਦੂਰ ਹੋ ਜਾਂਦੇ ਹਾਂ, ਜਦੋਂ ਸਰੀਰ ਕਮਜ਼ੋਰ ਹੋ ਜਾਂਦਾ ਜੋ ਸਾਡਾ ਸੀ, ਜਦੋਂ ਅਸੀਂ ਉਸ ਨੂੰ ਗਵਾ ਬੈਠਦੇ ਹਾਂ, ਕਈ ਵਿਸ਼ਿਆਂ ਦੇ ਵਿੱਚ ਫਲਾਨਿਆਂ ਨੇ ਮੇਰੇ ਨਾਲ ਬੁਰਾ ਕੀਤਾ, ਜਿਹਦੇ ਕਾਰਨ ਮੇਰੇ ਨੁਕਸਾਨ ਦੇ ਕਾਰਨ, ਉਹਨਾਂ ਦੇ ਅਨਿਆਏ ਦੇ ਕਾਰਨ ਅੱਜ ਮੇਰਾ ਇਹ ਹਾਲ ਹੋ ਗਿਆ ਹੈ। ਇਹ ਕਹਿ ਕੇ ਅਸੀਂ ਦੂਜਿਆਂ ਦੀ ਨਿੰਦਾ ਕਰਦੇ ਹਾਂ। ਅਤੇ ਕੁਝ ਲੋਕ ਆਪਣੇ ਮਾੜੇ ਹਾਲਾਤਾਂ ਦੇ ਕਾਰਨ, ਪਤਾ ਨਹੀਂ ਕਿਉਂ ਪਰਮੇਸ਼ਵਰ ਨੇ ਮੈਨੂੰ ਇਹਨਾਂ ਹਾਲਾਤਾਂ ਵਿੱਚ ਪਹੁੰਚਾ ਦਿੱਤਾ ਹੈ, ਇਸ ਤਰ੍ਹਾਂ ਪਰਮੇਸ਼ਵਰ ਨੂੰ ਕੋਸਦੇ ਆ। ਤੇ ਕੁਝ ਲੋਕ ਇਸ ਤਰ੍ਹਾਂ ਕਹਿੰਦੇ ਆ, ਇਹ ਮੇਰੇ ਮਾਂ-ਬਾਪ ਦੇ ਕਾਰਨ ਹੋਇਆ ਹੈ। ਇਸ ਤਰ੍ਹਾਂ ਆਪਣੇ ਮਾਂ-ਬਾਪ ਨੂੰ ਕੋਸਣ ਵਾਲੇ, ਆਪਣੇ ਪਤੀ ਜਾਂ ਫਿਰ ਆਪਣੀ ਪਤਨੀ ਨੂੰ ਕੋਸਣ ਵਾਲੇ ਆਮ ਤੌਰ ਤੇ ਕਈ ਲੋਕ ਆ। ਅੱਜ ਤੁਹਾਡੇ ਹਾਲਾਤ ਕੀ ਆ? ਤੁਹਾਡੀਆਂ ਪਰਿਸਥਿਤੀਆਂ ਕੀ ਆ? ਅੱਜ ਤੁਹਾਡੀ ਨਿਰਾਸ਼ਾ ਅਤੇ ਪਰੇਸ਼ਾਨੀ ਦਾ ਕਾਰਨ ਕੀ ਹੈ? ਅੱਜ ਤੁਹਾਡੇ ਜੀਵਨ 'ਚ ਅੱਜ ਜੋ ਤੁਸੀਂ ਬੁਰੀ ਸਥਿਤੀ ਵਿੱਚੋਂ, ਬੁਰੇ ਹਾਲਾਤ ਵਿੱਚੋਂ, ਇਹਦਾ ਕਾਰਨ ਕੀ ਆ? ਇਹ ਕਿੰਨਾ ਲੋਕਾਂ ਕਾਰਨ ਹੋਇਆ? ਇਹਦਾ ਕਾਰਨ ਕੀ ਆ? ਇਹ ਸਮਝਣਾ ਜ਼ਰੂਰੀ ਹੈ। ਆਓ ਆਪਾਂ ਸਾਰੇ ਮਿਲ ਕੇ ਪੁਰਾਣੇ ਨਿਯਮ ਦੀ ਕਿਤਾਬ ਦੇ ਵਿੱਚੋਂ ਵੇਖਾਂਗੇ, ਨਿਆਂਇਆਂ ਦੀ ਕਿਤਾਬ ਦੇ ਵਿੱਚੋਂ ਵੇਖਾਂਗੇ, 16ਵਾਂ ਅਧਿਆਇ 21ਵਾਂ ਵਚਨ। ਤਦ ਫਲਿਸ਼ਤੀਆਂ ਨੇ ਉਸ ਨੂੰ ਫੜ ਕੇ ਉਸ ਦੀਆਂ ਅੱਖਾਂ ਕੱਢ ਦਿੱਤੀਆਂ ਅਤੇ ਉਸ ਨੂੰ ਗਾਜ਼ਾ ਲੈ ਕੇ ਗਏ ਅਤੇ ਪਿੱਤਲ ਦੀਆਂ ਬੇੜੀਆਂ 'ਚ ਉਸ ਨੂੰ ਜਕੜ ਦਿੱਤਾ ਗਿਆ ਅਤੇ ਜੇਲ੍ਹ ਦੇ ਵਿੱਚ ਉਹ ਚੱਕੀ ਪੀਸਣ ਲੱਗਾ। ਉਹ ਜੇਲ੍ਹ ਦੇ ਵਿੱਚ ਚੱਕੀ ਪੀਸਣ ਲੱਗ ਪਿਆ। ਕੌਣ? ਸੈਮਸਨ। 23ਵਾਂ ਵਚਨ। ਤਦ ਫਲਿਸਤੀਆਂ ਦੇ ਸਰਦਾਰ ਆਪਣੇ ਦਾਗੋਨ ਨਾਮ ਦੇ ਦੇਵਤੇ ਅੱਗੇ ਵੱਡਾ ਬਲੀਦਾਨ ਚੜ੍ਹਾਉਣ ਅਤੇ ਆਨੰਦ ਕਰਨ ਨੂੰ ਇਹ ਕਹਿ ਕੇ ਇਕੱਠੇ ਹੋਏ, ਸਾਡੇ ਦੇਵਤੇ ਨੇ ਸਾਡੇ ਦੁਸ਼ਮਣ ਸੈਮਸਨ ਨੂੰ ਸਾਡੇ ਵੱਸ ਦੇ ਵਿੱਚ ਕਰ ਦਿੱਤਾ ਹੈ। ਜਦੋਂ ਲੋਕਾਂ ਨੇ ਉਸ ਨੂੰ ਵੇਖਿਆ ਤਦ ਇਹ ਕਹਿ ਕੇ ਆਪਣੇ ਦੇਵਤੇ ਦੀ ਵਡਿਆਈ ਕੀਤੀ, ਸਾਡੇ ਦੇਵਤੇ ਨੇ ਸਾਡੇ ਦੁਸ਼ਮਣ ਅਤੇ ਸਾਡੇ ਦੇਸ਼ ਦਾ ਨਾਸ਼ ਕਰਨ ਵਾਲੇ ਨੂੰ, ਜਿਸ ਨੇ ਸਾਡੇ ਵਿੱਚੋਂ ਕਈਆਂ ਨੂੰ ਮਾਰ ਵੀ ਦਿੱਤਾ, ਸਾਡੇ ਹਵਾਲੇ ਕਰ ਦਿੱਤਾ ਹੈ। ਜਦ ਉਹਨਾਂ ਦਾ ਮਨ ਮਗਨ ਹੋ ਗਿਆ ਤਦ ਉਹਨਾਂ ਨੇ ਕਿਹਾ, ਸੈਮਸਨ ਨੂੰ ਤੁਸੀਂ ਬੁਲਵਾ ਲਵੋ ਅਤੇ ਉਹ ਸਾਡੇ ਲਈ ਤਮਾਸ਼ੇ ਕਰੇ। ਇਸ ਲਈ ਸੈਮਸਨ ਜੇਲ੍ਹ ਦੇ ਵਿੱਚੋਂ ਬੁਲਵਾਇਆ ਗਿਆ ਅਤੇ ਉਹਨਾਂ ਲਈ ਤਮਾਸ਼ੇ ਕਰਨ ਲੱਗ ਪਿਆ। ਉਸ ਨੂੰ ਖੰਭਿਆਂ ਦੇ ਵਿਚਕਾਰ ਬੰਨ੍ਹ ਦਿੱਤਾ ਗਿਆ। ਪਿਆਰਿਓ, ਕਦੇ ਅਚਾਨਕ ਬਿਜਲੀ ਚਲੇ ਜਾਣ ਤੇ ਫਿਰ ਤੁਸੀਂ ਕੀ ਕਰਦੇ ਹੋ? ਬਿਲਕੁਲ ਚੁੱਪਚਾਪ ਬੈਠ ਜਾਂਦੇ ਹੋ। ਸਹੀ ਹੈ ਨਾ? ਤੁਹਾਡੇ ਘਰ 'ਚ ਮੰਨ ਲਓ ਬਿਜਲੀ ਚਲੀ ਗਈ, ਤੁਸੀਂ ਥੋੜ੍ਹੀ ਦੇਰ ਸ਼ਾਂਤ ਹੋ ਜਾਓਗੇ। ਤੁਸੀਂ ਬਾਥਰੂਮ ਵਿੱਚ ਸੀ, ਬਿਜਲੀ ਚਲੀ ਗਈ, ਕੀ ਕਰੋਗੇ? ਤੁਸੀਂ ਚੁੱਪਚਾਪ ਰਹੋਗੇ। ਇਹ ਗੱਲਾਂ ਮੈਂ ਕਿਉਂ ਕਹਿ ਰਿਹਾ ਹਾਂ? ਉਹ ਪਹਿਲਾਂ ਜੋ ਬਹੁਤ ਤਾਕਤਵਰ ਸੀ, ਉਹ ਇੱਕ ਸਮਾਂ ਸੀ ਜਦ ਆਪਣੀਆਂ ਅੱਖਾਂ ਦੇ ਨਾਲ ਸੋਹਣੀਆਂ ਲੜਕੀਆਂ ਵੇਖਦਾ ਸੀ। ਕੋਈ ਸੋਹਣੀ ਲੜਕੀ ਉਸ ਨੂੰ ਵੇਖ ਜਾਏ ਤਾਂ ਬਸ ਉਹਦੇ ਪਿੱਛੇ ਜਾਣ ਦੇ ਲਈ ਦੌੜ ਲਾਉਂਦਾ ਸੀ। ਐਸਾ ਵਿਅਕਤੀ ਜਿਸ ਨੇ ਗਧੇ ਦੇ ਜਬਾੜੇ ਦੀ ਹੱਡੀ ਦੇ ਨਾਲ 1000 ਲੋਕਾਂ ਨੂੰ ਮਾਰਿਆ, ਉਹ ਸੈਮਸਨ, ਉਹ ਆ ਰਿਹਾ ਹੈ। ਜੇ ਕੋਈ ਇਹ ਗੱਲ ਸੁਣ ਲੈਂਦਾ ਸੀ ਤਾਂ ਉਹ ਸਾਰੇ ਡਰ ਦੇ ਨਾਲ ਸੋਚਦੇ ਸੀ ਕਿਤੇ ਸਾਨੂੰ ਮਾਰ ਨਾ ਦੇਵੇ। ਇਸ ਤਰ੍ਹਾਂ ਜੋ ਇਨਸਾਨਾਂ ਦੇ ਅੰਦਰ ਆਪਣਾ ਡਰ ਭੈ ਪਾ ਦਿੰਦਾ ਸੀ। ਜੇ ਅਸੀਂ ਗੌਰ ਕਰੀਏ ਤਾਂ ਜਿਹੜੀਆਂ ਅੱਖਾਂ ਨਾਲ ਉਸਨੇ ਲੜਕੀਆਂ ਵੇਖੀਆਂ, ਜਿਹੜੀਆਂ ਅੱਖਾਂ ਨਾਲ ਉਸਨੇ ਗੰਦੀਆਂ ਚੀਜ਼ਾਂ ਵੇਖੀਆਂ, ਉਹਨਾਂ ਅੱਖਾਂ ਨੂੰ ਉਹਨਾਂ ਫਲਿਸਤੀਆਂ ਨੇ ਸਭ ਤੋਂ ਪਹਿਲਾਂ ਕੱਢ ਦਿੱਤੀਆਂ। ਉਦਾਹਰਨ ਦੇ ਲਈ 14ਵੇਂ ਅਧਿਆਇ ਦੇ ਪਹਿਲੇ ਵਚਨ 'ਚ ਵੇਖਾਂਗੇ, ਸੈਮਸਨ ਤਿਮਨਾ ਨੂੰ ਗਿਆ।
ਅਤੇ ਤਿਮਨਾ 'ਚ ਇੱਕ ਫਲਿਸਤੀ ਔਰਤ ਨੂੰ ਵੇਖਿਆ। ਸੋ ਸੈਮਸਨ ਤਿਮਨਾ ਨਾਮ ਦੀ ਪਾਪਮਈ ਜਗ੍ਹਾ ਤੇ ਜਾ ਕੇ ਉਸਨੇ ਉੱਥੇ ਔਰਤ ਨੂੰ ਵੇਖ ਲਿਆ। ਕਾਹਦੇ ਨਾਲ? ਅੱਖਾਂ ਦੇ ਨਾਲ। 15ਵਾਂ ਅਧਿਆਇ ਪਹਿਲਾ ਵਚਨ। ਅਤੇ ਕੁਝ ਦਿਨਾਂ ਬਾਅਦ ਸੈਮਸਨ ਕਣਕ ਦੀ ਕਟਾਈ ਹੋਣ ਤੋਂ ਬਾਅਦ ਇੱਕ ਬੱਕਰੀ ਦਾ ਬੱਚਾ ਲੈ ਕੇ ਆਪਣੀ ਪਤਨੀ ਨੂੰ ਮਿਲਣ ਲਈ ਆਪਣੇ ਸਹੁਰੇ ਗਿਆ। 14ਵੇਂ ਅਧਿਆਇ ਦੇ ਪਹਿਲੇ ਵਚਨ 'ਚ ਅਸੀਂ ਕੀ ਵੇਖਿਆ? ਇੱਕ ਔਰਤ ਨੂੰ ਵੇਖਿਆ। 15ਵੇਂ ਅਧਿਆਇ ਦੇ ਪਹਿਲੇ ਵਚਨ 'ਚ ਅਸੀਂ ਕੀ ਵੇਖਿਆ ਹੈ? ਉਹ ਆਪਣੀ ਪਤਨੀ ਨੂੰ ਵੇਖਣ ਲਈ ਗਿਆ। ਉਹ ਕੌਣ ਸੀ? ਫਲਿਸਤੀ ਸੀ, ਜੋ ਇੱਕ ਅਨਿਆ ਜਾਤੀ ਔਰਤ ਸੀ। ਉਸ ਨੂੰ ਵੇਖਿਆ ਨਹੀਂ, ਉਸ ਦੇ ਨਾਲ ਉਸਨੇ ਵਿਆਹ ਵੀ ਕਰ ਲਿਆ ਸੀ। ਉਹ ਵਿਆਹ ਕੁਝ ਹੀ ਦਿਨਾਂ 'ਚ ਟੁੱਟ ਗਿਆ। 16ਵਾਂ ਅਧਿਆਇ ਪਹਿਲਾ ਵਚਨ। ਅਤੇ ਸੈਮਸਨ ਗਾਜ਼ਾ 'ਚ ਗਿਆ ਅਤੇ ਉੱਥੇ ਇੱਕ ਵੈਸ਼ਿਆ ਨੂੰ ਵੇਖ ਕੇ ਆਪਣੀ ਤਾਕਤ ਪਰਮੇਸ਼ਵਰ ਲਈ ਇਸਤੇਮਾਲ ਕਰਨੀ ਸੀ। ਆਪਣਾ ਜੀਵਨ ਉਸਨੇ ਪਰਮੇਸ਼ਵਰ ਦੀ ਸੇਵਾ ਦੇ ਲਈ ਇਸਤੇਮਾਲ ਕਰਨਾ ਸੀ ਸੈਮਸਨ ਨੇ, ਪਰ ਉਸਨੇ ਆਪਣੇ ਸਰੀਰ ਅਤੇ ਅੱਖਾਂ ਨੂੰ ਪਾਪਮਈ ਇੱਛਾਵਾਂ ਨੂੰ ਪੂਰਾ ਕਰਨ ਦੇ ਲਈ ਇਸਤੇਮਾਲ ਕਰ ਲਿਆ। ਮੇਰੇ ਭੈਣੋ ਤੇ ਭਰਾਵੋ, ਪਰਮੇਸ਼ਵਰ ਨੇ ਸੈਮਸਨ ਨੂੰ ਅੱਖਾਂ ਇਸ ਲਈ ਨਹੀਂ ਦਿੱਤੀਆਂ ਸੀ ਕਿ ਉਹ ਕੁਝ ਗਲਤ ਵੇਖੇ। ਉਸ ਨੇ ਆਪਣੀਆਂ ਅੱਖਾਂ ਨਾਲ ਗਲਤ ਚੀਜ਼ਾਂ ਨੂੰ ਵੇਖਿਆ। ਉਹ ਬਾਰ-ਬਾਰ ਬਾਰ-ਬਾਰ ਪਿੱਛੇ ਦੌੜਦਾ ਰਿਹਾ। ਕੀ ਇੱਥੇ ਵੀ ਅੱਜ ਕੁਝ ਲੋਕ ਹੈ ਅਪਵਿੱਤਰ ਚੀਜ਼ਾਂ ਨੂੰ ਵੇਖਣ ਲਈ, ਅਪਵਿੱਤਰ ਲੋਕਾਂ ਨੂੰ ਵੇਖਣ ਦੇ ਲਈ ਕੀ ਲਾਲਚ ਕਰਨ ਵਾਲੇ ਹੈ? ਖਬਰਦਾਰ! ਸੈਮਸਨ ਜਦ ਦੁਸ਼ਮਣਾਂ ਦੇ ਹਵਾਲੇ ਕਰ ਦਿੱਤਾ ਗਿਆ, ਸਭ ਤੋਂ ਪਹਿਲਾਂ ਉਸ ਨੇ ਕੀ ਗਵਾਇਆ ਹੈ? ਦੱਸੋ, ਬੋਲੋ। ਅੱਖਾਂ। ਅੱਖਾਂ ਗਵਾ ਲਈਆਂ। ਮੇਰੇ ਭੈਣੋ ਤੇ ਭਰਾਵੋ, ਇਸ ਗੱਲ ਤੇ ਗੌਰ ਕਰੋ, ਜੋ ਪਰਮੇਸ਼ਵਰ ਨੇ ਸਾਨੂੰ ਸਰੀਰ ਦਿੱਤਾ ਹੈ, ਇਹ ਪਰਮੇਸ਼ਵਰ ਦਾ ਮੰਦਰ ਹੈ। ਇਸ ਮੰਦਰ 'ਚ, ਇਸ ਮੰਦਰ ਦਾ ਹਰ ਇੱਕ ਅੰਗ ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ, ਉਹਦੀ ਆਰਾਧਨਾ ਕਰਨ ਦੇ ਲਈ। ਵਚਨ ਕਹਿੰਦਾ, ਜੋ ਇਸ ਮੰਦਰ ਨੂੰ ਨਾਸ਼ ਕਰੇਗਾ, ਉਸ ਨੂੰ ਮੈਂ ਨਾਸ਼ ਕਰਾਂਗਾ। ਖਬਰਦਾਰ ਭੈਣੋ ਅਤੇ ਭਰਾਵੋ, ਆਪਣੀ ਜਵਾਨੀ ਦੇ ਵਿੱਚ ਆਪਣੀਆਂ ਅੱਖਾਂ ਨੂੰ ਗਲਤ ਇਸਤੇਮਾਲ ਨਾ ਕਰੋ, ਨਾ ਗਲਤ ਚੀਜ਼ਾਂ ਨੂੰ ਵੇਖੋ। ਜੇ ਕੁਝ ਗਲਤ ਵੇਖੋਗੇ ਤਾਂ ਇਹਦੀ ਕੀਮਤ ਤੁਹਾਨੂੰ ਚੁਕਾਉਣੀ ਪੈ ਜਾਵੇਗੀ। ਇੱਕ ਭੈਣ ਆ ਕੇ ਕਹਿ ਰਹੀ ਸੀ, ਪਾਸਟਰ ਜੀ, ਪਰਮੇਸ਼ਵਰ ਨੇ ਮੈਨੂੰ ਚੰਗੀ ਨੌਕਰੀ ਦਿੱਤੀ ਆ। ਉਸ ਨੌਕਰੀ ਤੇ ਮੇਰੇ ਲਈ ਇੱਕ ਬਹੁਤ ਵਧੀਆ ਕੈਬਿਨ ਵੀ ਹੈ ਅਤੇ ਮੈਨੂੰ ਸਾਰਿਆਂ ਦੇ ਵਿੱਚ ਬੈਠਣ ਦੀ ਲੋੜ ਨਹੀਂ ਪੈਂਦੀ। ਇੱਕ ਵਧੀਆ ਕੈਬਿਨ। ਜੇ ਪ੍ਰਭੂ ਨੇ ਮੈਨੂੰ ਵਧੀਆ ਤਰੀਕੇ ਨਾਲ ਨੌਕਰੀ ਦਿੱਤੀ ਹੈ ਤਾਂ ਪਤਾ ਨਹੀਂ ਕਿਉਂ ਪਾਪਮਈ ਇੱਛਾਵਾਂ ਮੇਰੇ ਅੰਦਰ ਆ ਰਹੀਆਂ ਹੈ। ਮੈਂ ਇਕੱਲੀ ਰਹਿੰਦੀ ਸੀ, ਇਕਾਂਤ 'ਚ ਰਹਿੰਦੀ ਸੀ, ਇਸ ਲਈ ਮੈਂ ਅਸ਼ਲੀਲ ਫਿਲਮਾਂ ਵੇਖਣ ਦੀ ਆਦੀ ਹੋ ਗਈ। ਇਹ ਇੱਕ ਲੜਕੀ ਕਹਿ ਰਹੀ ਸੀ। ਸਿਰਫ ਲੜਕੇ ਹੀ ਅਸ਼ਲੀਲ ਫਿਲਮਾਂ ਨਹੀਂ ਵੇਖਦੇ, ਇਹਨਾਂ ਦਿਨਾਂ 'ਚ ਲੜਕੀਆਂ ਵੀ ਵੇਖਦੀਆਂ ਹੈ। ਸਿਰਫ ਬੱਚੇ ਹੀ ਨਹੀਂ, ਵੱਡੇ ਲੋਕ ਵੀ ਵੇਖਦੇ ਆ। ਅੱਜ ਕਈ ਲੋਕ ਅਸ਼ਲੀਲ ਫਿਲਮਾਂ ਵੇਖਣ ਦੇ ਆਦੀ ਹੋ ਚੁੱਕੇ ਆ। ਭੈਣੋ ਤੇ ਭਰਾਵੋ, ਇੱਕ ਵਾਰ ਅਸੀਂ ਆਪਣੀਆਂ ਅੱਖਾਂ ਨੂੰ ਜਾਂਚੀਏ। ਉਸ ਦਿਨ ਸੈਮਸਨ ਐਸੇ ਮਾੜੇ ਹਾਲਾਤਾਂ 'ਚ ਪਹੁੰਚ ਗਿਆ। ਇਹਦਾ ਖਾਸ ਕਾਰਨ ਕੀ ਸੀ ਜਾਣਦੇ ਹੋ? ਉਸ ਨੇ ਜੋ ਆਪਣੇ ਜੀਵਨ 'ਚ ਅਪਵਿੱਤਰ ਕੰਮ ਕੀਤੇ ਆ, ਉਹ ਹੀ ਸਭ ਤੋਂ ਪਹਿਲਾਂ ਉਹਦੀਆਂ ਅੱਖਾਂ ਕੱਢ ਚੁੱਕੇ ਅਤੇ ਉਹਦੇ ਸਰੀਰ ਨੂੰ ਮਾਰ-ਮਾਰ ਕੇ ਜ਼ਖਮੀ ਕਰਤਾ। ਪਰਮੇਸ਼ਵਰ ਨੇ ਜੋ ਤਾਕਤ ਦਿੱਤੀ ਆ, ਸਰੀਰ ਦੀਆਂ ਇੱਛਾਵਾਂ ਨੂੰ ਪੂਰਾ ਕਰਨ ਦੇ ਲਈ ਨਹੀਂ। ਤਾਕਤਵਰ ਪਰਮੇਸ਼ਵਰ ਦੇ ਹੱਥੋਂ ਅਸੀਂ ਇਸਤੇਮਾਲ ਹੋਈਏ। ਇਸੇ ਮਕਸਦ ਦੇ ਨਾਲ ਹੀ ਪਰਮੇਸ਼ਵਰ ਨੇ ਤੁਹਾਨੂੰ ਇਹ ਸੋਹਣਾ ਅਤੇ ਤੰਦਰੁਸਤ ਸਰੀਰ ਦਿੱਤਾ ਹੈ ਅਤੇ ਚੰਗਾ ਰੰਗ ਰੂਪ ਦਿੱਤਾ ਹੈ। ਇਹਦਾ ਕਾਰਨ ਹੈ ਕਿ ਤੁਸੀਂ ਪਰਮੇਸ਼ਵਰ ਦੀ ਮਹਿਮਾ ਕਰੋ ਆਪਣੇ ਸਰੀਰ ਨਾਲ, ਆਪਣੇ ਮਨ ਦੇ ਨਾਲ, ਆਪਣੀ ਤੰਦਰੁਸਤੀ ਅਤੇ ਆਪਣੀਆਂ ਆਸ਼ੀਸ਼ਾਂ ਦੇ ਨਾਲ। ਜੇ ਪਰਮੇਸ਼ਵਰ ਦੀ ਮਹਿਮਾ ਕਰੋਗੇ, ਉਹਦੇ ਰਾਜ ਨੂੰ ਫੈਲਾਓਗੇ, ਤਾਂ ਇਸੇ ਮਕਸਦ ਨਾਲ ਪਰਮੇਸ਼ਵਰ ਨੇ ਤੁਹਾਨੂੰ ਬਣਾਇਆ। ਜੇ ਪਰਮੇਸ਼ਵਰ ਦੀ ਦਿੱਤੀ ਸਿਹਤ ਦਾ ਤੁਸੀਂ ਸਹਾਰਾ ਲੈ ਕੇ ਜੇ ਪਾਪਮਈ ਕੰਮ ਕਰੋਗੇ, ਅਤੇ ਸੈਮਸਨ ਦਾ ਕੀ ਹੋਇਆ ਤੁਸੀਂ ਵੇਖਿਆ। ਲਿਖਿਆ ਉਹਨਾਂ ਨੇ ਸੈਮਸਨ ਦੀਆਂ ਅੱਖਾਂ ਨੂੰ ਕੱਢ ਦਿੱਤਾ ਅਤੇ ਪਿੱਤਲ ਦੀਆਂ ਬੇੜੀਆਂ ਦੇ ਵਿੱਚ ਉਸ ਨੂੰ ਜਕੜ ਦਿੱਤਾ ਅਤੇ ਉਹ ਜੇਲ੍ਹ ਦੇ ਵਿੱਚ ਚੱਕੀ ਪੀਸਣ ਲੱਗ ਪਿਆ। ਪਿਆਰਿਓ, ਚੱਕੀ ਪੀਸਣਾ ਆਸਾਨ ਕੰਮ ਨਹੀਂ ਆ। ਇਹਦੇ ਵਿੱਚ ਬਹੁਤ ਹੀ ਮਿਹਨਤ ਲੱਗਦੀ ਆ, ਸਾਰਾ ਸਰੀਰ ਟੁੱਟਦਾ ਹੈ। ਇੰਨਾ ਹੀ ਨਹੀਂ, ਉਹ ਇਹ ਚਾਹੁੰਦੇ ਸੀ ਕਿ ਸੈਮਸਨ ਆ ਕੇ ਉਹਨਾਂ ਦੇ ਲਈ ਤਮਾਸ਼ੇ ਕਰੇ। ਉਹਦਾ ਕਿੰਨਾ ਮਜ਼ਾਕ ਉਡਾ ਰਹੇ ਸੀ, ਉਹਦਾ ਮਨ ਕਿੰਨਾ ਦੁਖਿਆ ਹੋਏਗਾ। ਇਹ ਸਭ ਦਾ ਕਾਰਨ ਕੀ ਆ? ਇੱਕ ਵਾਰ ਪਿੱਛੇ ਜਾਵਾਂਗੇ ਇਜ਼ਰਾਈਲ ਦੇਸ਼ 'ਚ, ਜਦੋਂ ਸਾਰੇ ਲੋਕ ਪਾਪਮਈ ਕੰਮਾਂ ਨੂੰ ਕਰ ਰਹੇ ਸੀ, ਉਹਨਾਂ ਦੇ ਮਨ ਮਰਜ਼ੀ ਦੇ ਪਾਪਮਈ ਕੰਮਾਂ ਦੇ ਕਾਰਨ 40 ਸਾਲ ਫਲਿਸਤੀਆਂ ਦੇ ਇਜ਼ਰਾਈਲੀ ਜਦੋਂ ਗੁਲਾਮ ਹੋ ਕੇ ਜੀ ਰਹੇ ਸੀ, ਐਸੇ ਭਿਆਨਕ ਦਿਨਾਂ 'ਚ ਇੱਕ ਆਤਮਿਕ ਔਰਤ ਤੇ ਆਦਮੀ ਪਰਮੇਸ਼ਵਰ ਦੇ ਡਰ ਭੈ ਦੇ ਨਾਲ ਉਹਨਾਂ ਦੇ ਆਲੇ ਦੁਆਲੇ ਦੇ ਲੋਕ ਪਾਪਮਈ ਹੋਣ ਤੇ ਵੀ ਉਹਨਾਂ ਨੇ ਪਵਿੱਤਰ ਜੀਵਨ ਜੀਣਾ ਹੈ ਅਤੇ ਪ੍ਰਭੂ ਦੀ ਸੰਤਾਨ ਹੋ ਕੇ ਜੀਣਾ ਹੈ। ਇਸ ਮਕਸਦ ਦੇ ਨਾਲ ਉਹ ਆਤਮਿਕ ਜੀਵਨ ਜੀ ਰਹੇ ਸੀ। ਫਿਰ ਵੀ ਉਹਨਾਂ ਦੇ ਜੀਵਨ 'ਚ ਇੱਕ ਇੱਛਾ ਰਹਿ ਗਈ ਸੀ। ਉਹ ਇਹ ਸੀ ਕਿ ਉਹਨਾਂ ਦੇ ਕੋਈ ਸੰਤਾਨ ਨਹੀਂ ਸੀ। ਉਹ ਪਤੀ ਅਤੇ ਪਤਨੀ, ਉਹਨਾਂ ਦੇ ਪ੍ਰਾਰਥਨਾ ਦਾ ਉੱਤਰ ਨਾ ਮਿਲਣ ਤੇ ਵੀ, ਉਹਨਾਂ ਦੇ ਸੰਤਾਨ ਨਾ ਹੋਣ ਤੇ ਵੀ ਉਹਨਾਂ ਨੇ ਪਰਮੇਸ਼ਵਰ ਤੇ ਵਿਸ਼ਵਾਸ ਛੱਡਿਆ ਨਹੀਂ। ਪਿਆਰਿਓ, ਆਮ ਤੌਰ ਤੇ ਸਾਡੇ ਜੀਵਨ 'ਚ ਕੁਝ ਸਮੇਂ ਅਸੀਂ ਵਿਸ਼ਵਾਸ ਨਾਲ ਪ੍ਰਾਰਥਨਾ ਕਰਦੇ ਹਾਂ, ਕੁਝ ਸਮੇਂ ਤੱਕ ਨਿਰਾਸ਼ ਹੋਏ ਬਿਨਾਂ ਪ੍ਰਾਰਥਨਾ ਕਰਦੇ ਹਾਂ ਅਤੇ ਕੁਝ ਸਮੇਂ ਤੱਕ ਜਦ ਸਾਡੀ ਪ੍ਰਾਰਥਨਾ ਦਾ ਉੱਤਰ ਨਾ ਮਿਲੇ ਅਤੇ ਆਤਮਿਕ ਜੀਵਨ 'ਚ ਨਿਰਾਸ਼ ਹੋ ਕੇ, ਕਿਉਂ ਇਸ ਤਰ੍ਹਾਂ ਮੇਰੇ ਨਾਲ ਹੋ ਰਿਹਾ ਹੈ? ਮੈਂ ਕਿੰਨੀ ਵੀ ਪ੍ਰਾਰਥਨਾ ਕਰਾਂ, ਚਾਹੇ ਮੈਂ ਕਿੰਨਾ ਵੀ ਆਤਮਿਕ ਜੀਵਨ ਜੀਵਾਂ, ਚਾਹੇ ਕਿੰਨਾ ਵੀ ਧਰਮੀ ਹੋ ਜਾਵਾਂ, ਮੇਰੇ ਦੁੱਖ ਤਾਂ ਦੂਰ ਹੋ ਨਹੀਂ ਰਹੇ, ਮੇਰੇ ਕਸ਼ਟ ਤਾਂ ਦੂਰ ਹੋ ਨਹੀਂ ਰਹੇ, ਮੈਂ ਜੋ ਉਮੀਦ ਕੀਤੀ ਉਹ ਮਿਲਿਆ ਤਾਂ ਨਹੀਂ। ਇਸ ਲਈ ਤੁਸੀਂ ਗੌਰ ਕਰਿਓ। ਮੈਂ ਬੜਾ ਆਤਮਿਕ ਜੀਵਨ ਜੀ ਰਿਹਾ ਹਾਂ, ਉਪਵਾਸ ਵੀ ਕਰ ਰਿਹਾ ਹਾਂ, ਪ੍ਰਾਰਥਨਾ ਵੀ ਕਰ ਰਿਹਾ ਹਾਂ, ਪ੍ਰਭੂ ਦੀ ਸੰਤਾਨ ਹੋ ਕੇ ਜੀ ਰਿਹਾ ਹਾਂ, ਭੇਂਟ ਵੀ ਦੇ ਰਿਹਾ ਹਾਂ ਅਤੇ ਮੈਂ ਸਹੀ ਸਮੇਂ ਚਰਚ ਵੀ ਜਾਂਦਾ ਹਾਂ, ਪਰ ਕਿਸੇ ਵੀ ਸਮੇਂ ਮੈਨੂੰ ਕੋਈ ਵੀ ਆਸ਼ੀਸ਼ ਨਹੀਂ ਮਿਲ ਪਾ ਰਹੀ। ਜੇ ਤੁਸੀਂ ਇਸ ਤਰ੍ਹਾਂ ਕਹਿ ਰਹੇ ਹੋ ਤਾਂ ਤੁਸੀਂ ਕਿਹਦੇ ਲਈ ਆ ਰਹੇ ਹੋ? ਪਰਮੇਸ਼ਵਰ ਦੀਆਂ ਆਸ਼ੀਸ਼ਾਂ ਦੇ ਲਈ ਜਾਂ ਦੇਣ ਵਾਲੇ ਪਰਮੇਸ਼ਵਰ ਲਈ? ਜੇ ਸੱਚਮੁੱਚ ਤੁਸੀਂ ਆਸ਼ੀਸ਼ਾਂ ਦੇਣ ਵਾਲੇ ਪਰਮੇਸ਼ਵਰ ਦੇ ਲਈ ਆ ਰਹੇ ਹੋ ਤਾਂ ਜੇ ਆਸ਼ੀਸ਼ਾਂ ਮਿਲਣ 'ਚ ਦੇਰੀ ਹੋ ਰਹੀ ਆ ਤਾਂ ਪਰਮੇਸ਼ਵਰ ਨੂੰ ਛੱਡਣ ਦੀ ਕੋਸ਼ਿਸ਼ ਨਾ ਕਰੋ। ਜੇ ਪਰਮੇਸ਼ਵਰ ਦੀਆਂ ਦੇਣ ਵਾਲੀਆਂ ਬਰਕਤਾਂ ਲਈ ਤੁਸੀਂ ਪਰਮੇਸ਼ਵਰ ਦੇ ਕੋਲ ਆ ਰਹੇ ਹੋ ਤਾਂ ਆਸ਼ੀਸ਼ਾਂ ਮਿਲਣ 'ਚ ਦੇਰੀ ਹੋਣ ਤੇ ਤੁਸੀਂ ਪਰਮੇਸ਼ਵਰ ਨਾਲ ਨਾਰਾਜ਼ ਹੋਵੋਗੇ ਅਤੇ ਤੁਸੀਂ ਪਰਮੇਸ਼ਵਰ ਤੋਂ ਦੂਰ ਹੋ ਜਾਵੋਗੇ। ਕੀ ਫਾਇਦਾ ਪ੍ਰਾਰਥਨਾ ਦਾ? ਕੀ ਫਾਇਦਾ ਚਰਚ ਜਾਣ ਦਾ? ਕੀ ਫਾਇਦਾ ਭੇਂਟ ਦੇਣ ਦਾ? ਕੀ ਫਾਇਦਾ ਪਵਿੱਤਰ ਜੀਵਨ ਜੀਣ ਦਾ? ਯਾਨੀ ਜੇ ਤੁਸੀਂ ਫਾਇਦੇ ਲਈ ਆ ਰਹੇ ਹੋ ਤਾਂ ਤੁਸੀਂ ਆਪਣੇ ਜੀਵਨ ਦੇ ਵਿੱਚ ਜੋ ਮੰਗ ਰਹੇ ਹੋ ਉਹ ਨਹੀਂ ਮਿਲ ਰਿਹਾ। ਮੈਂ ਫਿਰ ਤੋਂ ਕਹਿ ਰਿਹਾ ਹਾਂ, ਜਦ ਤੁਸੀਂ ਪਰਮੇਸ਼ਵਰ ਦੇ ਘਰ ਜਾਂਦੇ ਹੋ, ਪਰਮੇਸ਼ਵਰ ਦੀਆਂ ਦੇਣ ਵਾਲੀਆਂ ਬਰਕਤਾਂ ਲਈ ਨਾ ਜਾਓ, ਪਰਮੇਸ਼ਵਰ ਦੇ ਲਈ ਜਾਓ। ਉਸ ਦਿਨ ਫਲਿਸ਼ਤੀਆਂ ਦੇ ਰਾਜ ਦੇ ਸਮੇਂ ਜਦੋਂ ਇਜ਼ਰਾਈਲੀ ਲੋਕ ਗੁਲਾਮ ਸੀ, ਇੱਕ ਪਤੀ ਤੇ ਪਤਨੀ ਨੇ ਇੱਕ ਫੈਸਲਾ ਕਰ ਲਿਆ, ਅਸੀਂ ਗੁਲਾਮੀ ਦਾ ਜੀਵਨ ਜੀ ਰਹੇ ਹਾਂ, ਅਸੀਂ ਬੇਸਹਾਰਾ ਹਾਂ, ਫਿਰ ਵੀ ਮਾੜੇ ਹਾਲਾਤ ਆ, ਫਿਰ ਵੀ ਅਸੀਂ ਆਤਮਿਕਤਾ ਨੂੰ ਨਹੀਂ ਛੱਡਾਂਗੇ, ਪਰਮੇਸ਼ਵਰ ਦੇ ਅਨੁਸਾਰ ਜੀਵਾਂਗੇ, ਉਹਦੀ ਮਰਜ਼ੀ ਮੁਤਾਬਿਕ ਜੀਵਾਂਗੇ। ਲੇਕਿਨ ਫਿਰ ਵੀ ਉਹਨਾਂ ਦੇ ਕੋਈ ਵੀ ਸੰਤਾਨ ਨਹੀਂ ਸੀ ਅਤੇ ਬੇਔਲਾਦ ਤੋਂ ਸੀ। ਉਹਨਾਂ ਨੇ ਫਿਰ ਵੀ ਪਰਮੇਸ਼ਵਰ ਨੂੰ ਛੱਡਿਆ ਨਹੀਂ, ਫਿਰ ਵੀ ਆਤਮਿਕ ਜੀਵਨ ਛੱਡਿਆ ਨਹੀਂ, ਫਿਰ ਵੀ ਪਵਿੱਤਰਤਾਈ ਨੂੰ ਉਹਨਾਂ ਨੇ ਛੱਡਿਆ ਨਹੀਂ। ਭੈਣੋ ਤੇ ਭਰਾਵੋ, ਧਿਆਨ ਨਾਲ ਸੁਣੋ। ਤੁਸੀਂ ਜੋ ਮੰਗਿਆ, ਜੋ ਆਸ ਕੀਤੀ, ਜੇ ਤੁਸੀਂ ਉਹ ਨਹੀਂ ਪਾਇਆ, ਜੇ ਤੁਸੀਂ ਪਰਮੇਸ਼ਵਰ ਤੋਂ ਨਾਰਾਜ਼ ਹੋ ਕੇ ਪ੍ਰਾਰਥਨਾ ਨਹੀਂ ਕਰੋਗੇ, ਜੇ ਤੁਸੀਂ ਬਾਹਰ ਜਾਓਗੇ ਤਾਂ ਤੁਹਾਡੇ ਇੰਤਜ਼ਾਰ 'ਚ ਬੈਠਾ ਹੈ ਭਲਾ ਕੌਣ? ਤੁਹਾਡੇ ਜੀਵਨ ਨੂੰ ਨਾਸ਼ ਕਰਨ ਵਾਲਾ। ਉਹ ਚੋਰ ਹੈ, ਉਹ ਹਥਿਆਰਾ ਹੈ, ਉਹ ਝੂਠਾ ਹੈ। ਤੁਹਾਨੂੰ ਨਾਸ਼ ਕਰਨਾ, ਤੁਹਾਨੂੰ ਨਰਕ ਦੇ ਵਿੱਚ ਘੜੀਸ ਕੇ ਲੈ ਕੇ ਜਾਣਾ, ਇਹ ਉਹਦਾ ਮਕਸਦ ਹੈ। ਦੁੱਖ ਹੋਣ ਤੇ ਵੀ, ਤਕਲੀਫ ਹੋਣ ਤੇ ਵੀ, ਮੁਸੀਬਤਾਂ ਹੋਣ ਤੇ ਵੀ, ਬਿਮਾਰੀ ਹੋਣ ਤੇ ਵੀ, ਸਮੱਸਿਆ ਹੋਣ ਤੇ ਵੀ, ਪਰਮੇਸ਼ਵਰ ਦੇ ਪਰਾਂ ਦੇ ਥੱਲੇ ਸਾਨੂੰ ਸੁਰੱਖਿਆ ਤੇ ਸ਼ਾਂਤੀ ਮਿਲਦੀ ਆ ਅਤੇ ਸਾਨੂੰ ਆਨੰਦ ਮਿਲਦਾ ਹੈ। ਯਾਦ ਰੱਖੋ, ਉਸ ਪਰਮੇਸ਼ਵਰ ਨੂੰ ਛੱਡ ਕੇ ਜੇ ਕਿਤੇ ਵੀ ਜਾਓਗੇ, ਤੁਸੀਂ ਕੁਝ ਵੀ ਪਾ ਨਾ ਸਕੋਗੇ। ਉਸ ਪਤੀ ਪਤਨੀ ਨੇ ਇਹੀ ਕੀਤਾ, ਪ੍ਰਭੂ ਅਸੀਂ ਕਿੱਥੇ ਜਾਵਾਂਗੇ? ਪਿਤਾ, ਸਾਡੇ ਜੇ ਦੁੱਖ ਦੂਰ ਨਹੀਂ ਆ, ਪਰੇਸ਼ਾਨੀਆਂ ਦੂਰ ਨਹੀਂ ਆ, ਅਤੇ ਤੁਹਾਨੂੰ ਛੱਡ ਕੇ ਅਸੀਂ ਕਿੱਥੇ ਜਾ ਸਕਦੇ ਹਾਂ? ਇਜ਼ਰਾਈਲੀਆਂ ਦਾ ਪਰਮੇਸ਼ਵਰ ਨਾ ਤਾਂ ਸੌਂਦਾ ਹੈ, ਨਾ ਹੀ ਊਂਘਦਾ ਹੈ। ਤੂੰ ਹੀ ਸਾਨੂੰ ਪਿਆਰ ਕਰਦਾ ਹੈ, ਤੂੰ ਹੀ ਸਾਡੀ ਖਬਰ ਲੈਂਦਾ ਹੈ, ਤੂੰ ਹੀ ਤਾਂ ਸਾਡੀ ਪ੍ਰਾਰਥਨਾ ਦਾ ਉੱਤਰ ਦਿੰਦਾ ਹੈ, ਤੂੰ ਹੀ ਤਾਂ ਸਾਨੂੰ ਇਸ ਗੁਲਾਮੀ ਦੇ ਵਿੱਚੋਂ ਛੁਟਕਾਰਾ ਦੇਵੇਂਗਾ। ਉਹ ਪਤੀ ਤੇ ਪਤਨੀ ਪਰਮੇਸ਼ਵਰ ਤੇ ਵਿਸ਼ਵਾਸ ਕਰਕੇ ਪਾਪਮਈ ਸੰਸਾਰ 'ਚ ਪਵਿੱਤਰ ਜੀਵਨ ਜੀਣ ਦੀ ਕੋਸ਼ਿਸ਼ ਕਰ ਰਹੇ ਸੀ ਅਤੇ ਤੁਸੀਂ ਵੀ ਇਹ ਜੀਵਨ ਜੀਵੋ। ਇਹੀ ਕੋਸ਼ਿਸ਼ ਤੁਸੀਂ ਵੀ ਕਰੋ। ਹਾਲਾਤ ਬੇਸ਼ੱਕ ਮਾੜੇ ਆ, ਤੁਸੀਂ ਜੋ ਸੋਚਿਆ ਅਗਰ ਉਹ ਤੁਹਾਡੇ ਨਾਲ ਨਹੀਂ ਹੋਇਆ, ਜੇ ਤੁਹਾਡਾ ਮਨ ਦੁਖੀ ਹੋ ਰਿਹਾ ਹੈ ਤਾਂ ਪਰਮੇਸ਼ਵਰ ਤੋਂ ਦੂਰ ਨਾ ਹੋਇਓ। ਜਾਣਦੇ ਹੋ ਕਿਉਂ? ਮੇਰਾ ਪਰਮੇਸ਼ਵਰ ਛੱਡਣ ਵਾਲਾ ਬਿਲਕੁਲ ਵੀ ਨਹੀਂ ਆ। ਸਮਾਂ ਆ ਗਿਆ। ਸਵਰਗ ਤੋਂ ਪਰਮੇਸ਼ਵਰ ਦਾ ਦੂਤ ਉੱਤਰ ਆਇਆ। ਮਾਨੋਹ ਦੀ ਪਤਨੀ ਨੂੰ ਕਿਹਾ, ਤੇਰੀ ਪਤਨੀ ਸੰਤਾਨ ਆ, ਉਹ ਬਾਂਝ ਆ। ਇੱਕ ਖੁਸ਼ਖਬਰੀ ਆ, ਪਰਮੇਸ਼ਵਰ ਤੈਨੂੰ ਇੱਕ ਪੁੱਤਰ ਦੇਣ ਜਾ ਰਿਹਾ ਹੈ। ਉਹਦਾ ਨਾਮ ਸੈਮਸਨ ਰੱਖੀਂ। ਉਹ ਪਰਮੇਸ਼ਵਰ ਲਈ ਚੜ੍ਹਾਇਆ ਜਾਏਗਾ। ਤੁਸੀਂ ਪਵਿੱਤਰ ਰਹਿਣਾ, ਕੋਈ ਵੀ ਅਸ਼ੁੱਧ ਚੀਜ਼ਾਂ ਨੂੰ ਹੱਥ ਨਾ ਲਾਇਓ। ਮਾਤਾਓ, ਜੇ ਚਾਹੁੰਦੇ ਹੋ ਤੁਹਾਡਾ ਪੁੱਤਰ ਰਵੇ ਅਤੇ ਮਾਂ ਦੇ ਰੂਪ 'ਚ ਤੁਸੀਂ ਵੀ ਸਹੀ ਰਹੋ। ਪਿਤਾਓ, ਜੇ ਚਾਹੁੰਦੇ ਹੋ ਪਵਿੱਤਰ ਜੀਵਨ ਜੀਣਾ, ਤੁਸੀਂ ਵੀ ਪਵਿੱਤਰ ਜੀਵਨ ਜੀਓ। ਮਾਤਾਓ, ਪਿਤਾਓ, ਜੇ ਚਾਹੁੰਦੇ ਹੋ ਤੁਹਾਡੇ ਬੱਚੇ ਆਸ਼ੀਸ਼ਿਤ ਹੋਣਾ, ਪਹਿਲਾਂ ਤੁਸੀਂ ਆਸ਼ੀਸ਼ ਜੀਵਨ ਜੀਓ। ਜੇ ਤੁਹਾਡੇ ਉੱਪਰ ਪਰਮੇਸ਼ਵਰ ਦੀ ਆਸ਼ੀਸ਼ ਨਹੀਂ ਆ, ਆਸ਼ੀਸ਼ਾਂ ਨਹੀਂ ਪਾਉਂਗੇ। ਫਿਰ ਤੁਹਾਡੇ ਬੱਚੇ ਕਿਵੇਂ ਆਸ਼ੀਸ਼ ਪਾਉਣਗੇ? ਦੂਜਿਆਂ ਲਈ ਕਿਵੇਂ ਆਸ਼ੀਸ਼ ਦਾ ਕਾਰਨ ਬਣਨਗੇ? ਸੋਚ ਕੇ ਵੇਖੋ। ਉਤਪਤੀ 17 ਅਧਿਆਇ 15ਵਾਂ ਵਚਨ। ਫਿਰ ਪਰਮੇਸ਼ਵਰ ਨੇ ਅਬਰਾਹਮ ਨੂੰ ਕਿਹਾ, ਤੇਰੀ ਜੋ ਪਤਨੀ ਸਾਰੇ ਹੈ, ਉਸ ਨੂੰ ਹੁਣ ਤੂੰ ਸਾਰੇ ਨਾ ਕਹੀਂ, ਉਹਦਾ ਨਾਮ ਸਾਰਾ ਹੋਏਗਾ। ਮੈਂ ਉਸ ਨੂੰ ਆਸ਼ੀਸ਼ ਦਵਾਂਗਾ ਅਤੇ ਉਸ ਦੇ ਦੁਆਰਾ ਮੈਂ ਤੈਨੂੰ ਇੱਕ ਪੁੱਤਰ ਦਿਆਂਗਾ। ਮੈਂ ਉਸ ਨੂੰ, ਬੋਲੋ, ਆਸ਼ੀਸ਼ ਦਿਆਂਗਾ, ਬਰਕਤ ਦਿਆਂਗਾ। ਮਾਤਾਓ, ਤੁਹਾਡੇ ਉੱਪਰ ਪਰਮੇਸ਼ਵਰ ਦੀ ਬਰਕਤ ਹੋਣੀ ਚਾਹੀਦੀ ਆ। ਪਿਤਾ, ਤੁਹਾਡੇ ਉੱਪਰ ਪਰਮੇਸ਼ਵਰ ਦੀ ਬਰਕਤ ਹੋਣੀ ਚਾਹੀਦੀ ਆ।
ਮੈਂ ਸਾਰਾ ਨੂੰ ਆਸ਼ੀਸ਼ ਦਿਆਂਗਾ। ਸਾਰਾ ਨੂੰ ਆਸ਼ੀਸ਼ ਦੇਣ ਤੇ ਕੀ ਹੋਏਗਾ? ਅਗਲੇ ਵਚਨ 'ਚ ਵੇਖਦੇ ਹਾਂ। ਮੈਂ ਉਸ ਨੂੰ ਐਸੀ ਬਰਕਤ ਦਿਆਂਗਾ ਕਿ ਉਹ ਜਾਤੀਆਂ ਦੀ ਮਾਤਾ ਹੋ ਜਾਏਗੀ। ਪਿਆਰਿਓ, ਆਸ਼ੀਸ਼ ਦੇਣ ਤੇ ਕੀ ਹੁੰਦਾ ਹੈ? ਪਿਤਾ, ਜੇ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਵੇ, ਮਾਤਾ, ਜੇ ਤੁਹਾਨੂੰ ਪਰਮੇਸ਼ਵਰ ਆਸ਼ੀਸ਼ ਦੇਵੇ, ਅਤੇ ਫਿਰ ਕੀ ਹੋਏਗਾ? ਤੁਸੀਂ ਬਹੁਤ ਸਾਰੀਆਂ ਪੀੜ੍ਹੀਆਂ ਲਈ ਬਰਕਤ ਦਾ ਕਾਰਨ ਬਣੋਗੇ। ਤੁਹਾਡੇ ਵਿੱਚੋਂ ਮਹਾਨ ਮਹਾਨ ਲੋਕਾਂ ਨੂੰ ਪਰਮੇਸ਼ਵਰ ਉਠਾਵੇਗਾ। ਕਿਵੇਂ? ਆਓ ਵੇਖਦੇ ਹਾਂ। ਉਹ ਜਾਤੀਆਂ ਦੀ ਮੂਲ ਮਾਤਾ ਬਣ ਜਾਏਗੀ ਅਤੇ ਉਹਦੇ ਘਰਾਣੇ ਦੇ ਵਿੱਚੋਂ ਰਾਜਾ ਰਾਜਾ ਦੇ ਕਈ ਰਾਜੇ ਪੈਦਾ ਹੋਣਗੇ। ਪਿਆਰਿਓ, ਰਾਜਾ ਯਾਨੀ ਸ਼ਾਸਨ ਕਰਨ ਵਾਲੇ, ਅਧਿਕਾਰ ਰੱਖਣ ਵਾਲੇ, ਉੱਤਮ ਅਹੁਦੇ ਤੇ ਰਹਿਣ ਵਾਲੇ ਉਹਦੇ ਦੁਆਰਾ ਪੈਦਾ ਹੋਣਗੇ। ਯਾਨੀ ਅਰਥ ਕੀ ਆ? ਮੈਂ ਇਸ ਨੂੰ ਆਸ਼ੀਸ਼ ਦੇ ਰਿਹਾ ਹਾਂ, ਉਹ ਉਹਨਾਂ ਦੀਆਂ ਸਾਰੀਆਂ ਸੰਤਾਨਾਂ ਦੇ ਲਈ ਆਸ਼ੀਸ਼ ਦਾ ਕਾਰਨ ਬਣੇਗੀ। ਆਓ ਆਪਾਂ ਪ੍ਰਾਰਥਨਾ ਕਰੀਏ, ਪ੍ਰਾਰਥਨਾ 'ਚ ਹਿੱਸਾ ਲਵਾਂਗੇ। ਮਹਾਨ ਪਰਮੇਸ਼ਵਰ ਪਿਤਾ, ਅਸੀਂ ਤੁਹਾਡੇ ਵਚਨ ਦੇ ਅਧੀਨ ਹੋ ਸਕੀਏ, ਐਸੀ ਕਿਰਪਾ ਕਰੋ, ਅਤੇ ਅਸੀਂ ਤੁਹਾਡੀ ਇੱਛਾ ਅਨੁਸਾਰ ਚੱਲ ਸਕੀਏ, ਐਸੀ ਕਿਰਪਾ ਕਰੋ। ਪਿਤਾ, ਹਰ ਇੱਕ ਜਨ ਨੂੰ ਦਰਸ਼ਨ ਦੇ ਦਿਓ। ਸਾਡੇ ਵਿੱਚੋਂ ਹਰ ਇੱਕ ਦੇ ਜੀਵਨ 'ਚ ਰਹਿਣ ਵਾਲੀ ਅਪਵਿੱਤਰਤਾ ਨੂੰ ਦੂਰ ਕਰ ਦਿਓ। ਸਾਡੇ ਜੀਵਨ 'ਚ ਰਹਿਣ ਵਾਲੇ ਸੰਸਾਰ ਨੂੰ ਸਾਡੇ ਵਿੱਚੋਂ ਬਾਹਰ ਕੱਢੋ। ਪਿਤਾ, ਤੁਸੀਂ ਹੀ ਸਾਡੀ ਦੁਨੀਆ ਹੋ, ਤੁਸੀਂ ਹੀ ਸਾਡੇ ਸਭ ਕੁਝ ਹੋ। ਪਿਤਾ, ਤੁਹਾਡੀ ਇੱਛਾ ਹੀ ਸਾਡੇ ਜੀਵਨ 'ਚ ਪੂਰੀ ਹੋਵੇ। ਪਿਤਾ, ਆਪਣੀ ਦਇਆ ਕਰੋ ਅਤੇ ਪ੍ਰਾਰਥਨਾ 'ਚ ਹਿੱਸਾ ਲੈਣ ਵਾਲੇ ਨੂੰ ਹਰ ਇੱਕ ਨੂੰ ਐਸਾ ਬਣਾ ਦਿਓ ਤਾਂ ਕਿ ਤੁਹਾਡੀ ਇੱਛਾ ਅਨੁਸਾਰ ਚੱਲ ਸਕੀਏ। ਪਿਤਾ, ਅਸੀਂ ਤੁਹਾਡੇ ਦਿਲ ਦੇ ਨੇੜੇ ਹੋ ਕੇ ਜੀ ਸਕੀਏ, ਐਸੀ ਕਿਰਪਾ ਕਰੋ। ਸਾਡੇ ਜੀਵਨ ਨੂੰ ਪ੍ਰਭੂ ਆਸ਼ੀਸ਼ਦਾਇਕ ਬਣਾ ਦਿਓ। ਪਿਤਾ, ਤੁਹਾਨੂੰ ਹੀ ਮਹਿਮਾ, ਸਾਰਾ ਆਦਰ, ਸਾਰੀ ਇੱਜ਼ਤ ਯੁਗਾਨ ਯੁਗ ਤੱਕ ਮਿਲੇ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
Address: Calvary, Post Box number 30, Kukatpally, Hyderabad 72.